ਜੋ ਸਾਡੀ ਭੈਣ ਇਸ ਤਰੀਕੇ ਨਾਲ ਅਮਰੂਦ ਦੇ ਪੱਤਿਆਂ ਦੇ ਨਾਲ ਜ਼ੀਰੇ ਦਾ ਇਸਤੇਮਾਲ ਕਰਨਾ ਸਿੱਖ ਲੇਗੀ, ਸਾਰੀ ਜ਼ਿੰਦਗੀ ਉਹਨਾਂ ਨੂੰ ਵਾਈਟ ਡਿਸਚਾਰਜ ਵਾਲੀ ਦਿੱਕਤ ਪਰੇਸ਼ਾਨੀ ਨਹੀਂ ਆ ਸਕੇਗੀ। ਕੀ ਨੁਸਖਾ, ਕੀ ਫਾਰਮੂਲਾ ਡਾਕਟਰ ਸਾਹਿਬ ਇਹ?
ਆਹ ਪੱਤਿਆਂ ਦਾ ਕਾੜਾ ਬਣਾ ਕੇ ਜਿੱਦਾਂ ਆਪਾਂ ਦੱਸਾਂਗੇ ਤੁਹਾਨੂੰ, ਐਜ਼ it is ਪੀ ਲੋਗੇ ਤੇ ਲਕੋਰੀਆ ਮੁਕਤ ਜੀਵਨ ਜੀ ਲੋਗੇ। ਇਸ ਚੀਜ਼ ਨੂੰ ਮੰਨਣਾ ਪੈਣਾ ਵੀ ਆਪਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਜੇ ਪ੍ਰੋਬਲਮ ਹੈਗੀ ਹੈ ਤਾਂ ਉਹਦਾ ਸਮਾਧਾਨ ਵੀ ਹੈਗਾ, ਉਹਦਾ ਸੋਲੂਸ਼ਨ ਵੀ ਹੈਗਾ। ਸੋਲੂਸ਼ਨ ਲੈ ਕੇ ਅੱਜ ਮੈਂ ਆਇਆ ਵਾਂ ਤੁਹਾਡੇ ਲਈ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ। ਵੀ ਜਿੱਦਾਂ ਲੱਕੜ ਨੂੰ ਸਿਉਂਕ ਲੱਗ ਜਾਂਦੀ, ਲੱਕੜ ਦੇ ਪੱਲੇ ਕੁਛ ਨਹੀਂ ਰਹਿੰਦਾ। ਫੀਮੇਲ ਚਾਹੇ ਉਹਦੀ ਉਮਰ ਪੱਚੀ ਸਾਲ ਦੀ ਹੈ, ਚਾਹੇ ਉਹ ਅਠਾਰਾਂ ਸਾਲ ਦੀ ਹੈ, ਚਾਹੇ ਉਹ ਤੀਹ ਸਾਲ ਦੀ ਹੈ, ਜਦੋਂ ਵੀ ਉਹਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਆ ਗਈ, ਜਦੋਂ ਹੀ ਉਹਨੂੰ ਲਕੋਰੀਏ ਦੀ ਪ੍ਰੋਬਲਮ ਆ ਗਈ, ਸਮਝੋ ਉਹਦੀ ਉਮਰ ਦੇ ਵਿੱਚੋਂ ਦਸ ਪੰਦਰਾਂ ਸਾਲ ਮਾਈਨਸ ਕਰ ਦਿਓ।
ਜਿਹੜੀਆਂ ਭੈਣਾਂ ਇਸ ਰੋਗ ਦਾ ਸ਼ਿਕਾਰ ਹੈਗੀਆਂ ਨੇ, ਉਹਨਾਂ ਨੂੰ ਕਿਹੜੀਆਂ ਸਾਵਧਾਨੀਆਂ ਰੱਖਣ ਦੀ ਜ਼ਰੂਰਤ ਹੈ ਜਾਂ ਕਿਹੜੇ ਖਾਣ ਪਾਨ ਨੂੰ ਲੈ ਕੇ ਉਹ ਥੋੜ੍ਹੇ ਜਿਹੇ ਅਵੇਅਰ ਰਹਿਣ?
ਹਾਂਜੀ, ਜੇ ਲਕੋਰੀਏ ਨੂੰ ਤੁਸੀਂ ਬਾਡੀ ਦੇ ਵਿੱਚੋਂ ਨਹੀਂ ਕੱਢਣਾ ਚਾਹੁੰਦੇ, ਤੁਸੀਂ ਕਹਿੰਦੇ ਵੀ ਲਕੋਰੀਆ ਮੇਰੇ ਬਾਡੀ ਦੇ ਅੰਦਰ ਐਜ਼ it is ਰਹੇ, ਫਿਰ ਚਾਟ ਖਾਓ, ਗੋਲਗੱਪੇ ਖਾਓ, ਟਿੱਕੀਆਂ ਖਾਓ, ਸਪਾਈਸੀ ਫੂਡ ਖਾਓ, ਮੋਮੋਜ਼ ਖਾਓ। ਇੱਕੀ ਦਿਨਾਂ ਲਈ ਜੇ ਜੀਭ ਦਾ ਬਿਲਕੁਲ ਤਿਆਗ ਕਰ ਦੋਗੇ, ਤੇਜ਼ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਨੂੰ ਤਿਆਗ ਦੋਗੇ। ਪੌਣਾ ਗਲਾਸ ਪਾਣੀ ਤੁਹਾਡੇ ਕੋਲ ਰਹਿ ਗਿਆ, ਆਹ ਦੇਖੋ ਐਡ ਕਰਕੇ, ਆਹ ਦੇਖੋ ਜੀ, ਇਹਨੂੰ ਗਲਾਸ ਦੇ ਵਿੱਚ ਆਪਾਂ ਐਡ ਕਰਨ ਲੱਗੇ ਆ। ਆਹ ਦੇਖੋ ਜੀ, ਅਸੀਂ ਆਹ ਪਾਣੀ ਨੂੰ ਇਹਦੇ ਵਿੱਚ ਗਲਾਸ 'ਚ ਪਾਤਾ ਜੀ, ਠੀਕ ਹੈ।
ਠੀਕ ਹੋ ਗਿਆ
ਹੁਣ ਇੱਕ ਚੀਜ਼ ਇਹਦੇ 'ਚ ਕੰਡੀਸ਼ਨ ਇੱਕ ਹੋਰ ਹੈਗੀ ਹੈ ਛੋਟੀ ਜਿਹੀ।
ਜੀ,
ਜਦੋਂ ਵੀ ਤੁਸੀਂ ਇਸ ਕਾੜੇ ਨੂੰ ਯੂਜ਼ ਕਰਨਾ ਤੇ ਕਾੜੇ ਨੂੰ ਯੂਜ਼ ਕਰਨਾ ਭੁੰਜੇ ਬੈਠ ਕੇ, ਵੀ ਇੱਕੀ ਜੜੀਆਂ ਬੂਟੀਆਂ ਵਾਲਾ ਜਿਹੜਾ ਫਾਰਮੂਲਾ ਉਹ ਅਸੀਂ ਬਣਾਇਆ ਆਪ, ਉਹ ਤੁਹਾਨੂੰ ਮਿਲ ਸਕਦਾ।
ਠੀਕ ਹੈ,
ਉਹਦੇ ਵਿੱਚ ਕੀ ਕਰਨਾ, ਤੁਸੀਂ ਆਪਣਾ ਐਡਰੈਸ ਮੈਨੂੰ ਭੇਜ ਦੇਣਾ through courier, within twenty four hours ਤੁਹਾਡੇ ਘਰ ਮੈਡੀਸਨ ਦੀ ਡਿਲੀਵਰੀ ਹੋਏਗੀ।
ਠੀਕ
ਤੁਸੀਂ ਆਪਣਾ ਕੁਐਸਚਨ ਲਿਖ ਕੇ ਮੈਨੂੰ ਭੇਜੋ। ਇੱਕ ਵਾਈਟ ਡਿਸਚਾਰਜ ਲਈ ਅਸੀਂ ਸਪੈਸ਼ਲ ਡਾਈਟ ਚਾਰਟ ਬਣਾਇਆ, ਉਹ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਹਾਂ।
ਠੀਕ ਹੈ।
ਪਲੱਸ ਜਿਨ੍ਹਾਂ ਦਾ ਵਾਈਟ ਡਿਸਚਾਰਜ ਬਹੁਤ ਜ਼ਿਆਦਾ ਪੁਰਾਣਾ ਹੋ ਗਿਆ, ਉਹਦੇ ਲਈ ਸਪੈਸ਼ਲ ਇੱਕ ਦਵਾਈ ਤਿਆਰ ਕੀਤੀ ਹੈ।
ਗੋਰਿਆਂ ਦੇ vaid ਮੁਤਾਬਕ ਜੋ ਸਾਡੀ ਭੈਣ ਇਸ ਤਰੀਕੇ ਨਾਲ ਅਮਰੂਦ ਦੇ ਪੱਤਿਆਂ ਦੇ ਨਾਲ ਜ਼ੀਰੇ ਦਾ ਇਸਤੇਮਾਲ ਕਰਨਾ ਸਿੱਖ ਲੇਗੀ ਤੇ ਉਹ ਸਾਰੀ ਜ਼ਿੰਦਗੀ ਉਹਨਾਂ ਨੂੰ ਵਾਈਟ ਡਿਸਚਾਰਜ ਵਾਲੀ ਦਿੱਕਤ ਪਰੇਸ਼ਾਨੀ ਨਹੀਂ ਆ ਸਕੇਗੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid ਹਰਸ਼ਵੀਰ ਜੀ। ਬਹੁਤ ਬਹੁਤ ਸਵਾਗਤ ਹੈ vaid ਜੀ ਤੁਹਾਡਾ ਇੱਕ ਵਾਰ ਫੇਰ Haqeeqat TV Punjabi ਤੇ। ਬੜਾ ਅਲੱਗ ਕਿਸਮ ਦਾ ਨੁਸਖਾ ਫਾਰਮੂਲਾ ਤੁਸੀਂ ਅੱਜ ਸਾਡੀਆਂ ਭੈਣਾਂ ਨਾਲ ਸ਼ੇਅਰ ਕਰਨ ਵਾਲੇ ਹੋ। ਜ਼ੀਰੇ ਦਾ ਔਰ ਇਹਨਾਂ ਪੱਤਿਆਂ ਦਾ ਕੰਬੀਨੇਸ਼ਨ ਤੁਹਾਡੇ ਕੋਲੋਂ ਪੁੱਛਾਂਗੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਕੀ ਨੁਸਖਾ, ਕੀ ਫਾਰਮੂਲਾ ਡਾਕਟਰ ਸਾਹਿਬ? ਇਹ ਬੜਾ ਅਲੱਗ ਤਰ੍ਹਾਂ ਦਾ ਹੈ। ਜ਼ੀਰਾ ਕਿੱਥੇ, ਪੱਤੇ ਕਿੱਥੇ, ਔਰ ਵਾਈਟ ਡਿਸਚਾਰਜ ਨੂੰ ਲੈ ਕੇ ਸਾਡੀਆਂ ਭੈਣਾਂ ਬਹੁਤ ਔਖੀਆਂ ਨੇ।
ਦੇਖੋ ਜੀ, ਵਾਈਟ ਡਿਸਚਾਰਜ ਦੀ ਪ੍ਰੋਬਲਮ ਜਿਹਨੂੰ ਅਕਸਰ ਆਪਾਂ ਲਕੋਰੀਆ ਕਹਿੰਦੇ ਆ, ਲਕੋਰੀਏ ਵਾਲੀ ਪ੍ਰੋਬਲਮ ਜਿੱਦਾਂ ਬੰਦਿਆਂ ਦੇ ਵਿੱਚ ਧਾਤ ਦੀ ਪ੍ਰੋਬਲਮ ਆ ਜਾਂਦੀ ਹੈ।
ਹੂੰ
ਮਤਲਬ ਸਿੱਧੀ ਜਿਹੀ ਐਗਜ਼ਾਮਪਲ ਦੇ ਕੇ ਕਹੀਏ ਸ਼ਾਰਟ ਵਰਡਸ ਦੇ ਵਿੱਚ ਵੀ ਜਿੱਦਾਂ ਲੱਕੜ ਨੂੰ ਸਿਉਂਕ ਲੱਗ ਜਾਂਦੀ, ਲੱਕੜ ਦੇ ਪੱਲੇ ਕੁਛ ਨਹੀਂ ਰਹਿੰਦਾ, ਘੁਣ ਲੱਗ ਜਾਂਦੀ ਹੈ ਤੇ ਉਹਨੂੰ ਪੱਲੇ ਕੁਛ ਨਹੀਂ ਰਹਿੰਦਾ, ਉੱਦਾਂ ਹੀ ਇੱਕ ਫੀਮੇਲ ਚਾਹੇ ਉਹਦੀ ਉਮਰ ਪੱਚੀ ਸਾਲ ਦੀ ਹੈ, ਚਾਹੇ ਉਹ ਅਠਾਰਾਂ ਸਾਲ ਦੀ ਹੈ, ਚਾਹੇ ਉਹ ਤੀਹ ਸਾਲ ਦੀ ਹੈ, ਜਦੋਂ ਵੀ ਉਹਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਆ ਗਈ, ਜਦੋਂ ਹੀ ਉਹਨੂੰ ਲਕੋਰੀਏ ਦੀ ਪ੍ਰੋਬਲਮ ਆ ਗਈ, ਸਮਝੋ ਉਹਦੀ ਉਮਰ ਦੇ ਵਿੱਚੋਂ ਦਸ ਪੰਦਰਾਂ ਸਾਲ ਮਾਈਨਸ ਕਰ ਦਿਓ,
ਘੁਣ ਲੱਗ ਜਾਂਦੀ। ਓਹੋ, ਦਸ ਪੰਦਰਾਂ ਸਾਲ ਜੀ।
ਦਸ ਪੰਦਰਾਂ ਸਾਲ ਮਾਈਨਸ ਹੋ ਜਾਂਦੇ ਨੇ। ਸਰੀਰ ਦਾ ਜਿਹੜਾ ਨਾ ਅੰਦਰੋਂ ਸਾਰਾ ਸਟਰਕਚਰ, ਜਿਹਨੂੰ ਅਸੀਂ ਢਾਂਚਾ ਕਹਿੰਦੇ ਆ, ਜਾਂ ਆਪਣਾ ਅੰਦਰ ਜਿਹੜਾ ਪਿੰਜਰ ਹੁੰਦਾ ਸਕੈਲੇਟਨ ਕਹਿੰਦੇ ਆ, ਅੰਦਰੋਂ ਸਭ ਦੀਆਂ ਹੱਡੀਆਂ ਹੁੱਡੀਆਂ ਸਭ ਕੁਝ ਖੜਕ ਜਾਂਦਾ। ਇਹ ਸਿਰਫ ਇੰਨੀ ਐਮਬੈਰਸਿੰਗ ਪ੍ਰੋਬਲਮ ਹੈ, ਇੰਨੀ ਐਮਬੈਰਸਿੰਗ ਪ੍ਰੋਬਲਮ ਹੈ, ਜਿਹੜੀ ਭੈਣ ਨੂੰ ਇਹ ਪ੍ਰੋਬਲਮ ਹੋ ਜਾਂਦੀ ਹੈ ਉਹ ਐਕਸਪਲੇਨ ਵੀ ਨਹੀਂ ਕਰ ਪਾਉਂਦੀ ਡਿਊ ਟੂ ਐਮਬੈਰਸਮੈਂਟ। ਉਹਨੂੰ ਲੱਗਦਾ ਵੀ ਮੈਂ ਡਿਸਕਸ ਕਰਾਂਗੀ, ਮੇਰੇ ਨਾਲ ਕੋਈ ਮਜ਼ਾਕ ਨਾ ਕਰੇ ਵੀ ਮੇਰੀ ਪ੍ਰੋਬਲਮ ਨੂੰ।
ਹੂੰ
ਈਵਨ ਕਿ ਇੱਕ ਲੇਡੀ ਹੋ ਕੇ ਇੱਕ ਲੇਡੀ ਨਾਲ ਵੀ ਡਿਸਕਸ ਕਰਨ ਲੱਗਿਆ ਉਹਨੂੰ ਅੱਛਾ ਨਹੀਂ ਲੱਗਦਾ, ਕਿਉਂਕਿ ਅੰਦਰੋਂ ਇੱਕ ਫੀਲਿੰਗ ਆਉਂਦੀ ਹੈ ਵੀ ਐਮਬੈਰਸਿੰਗ ਵਾਲੀ ਬੈਡ ਫੀਲਿੰਗ ਆਉਂਦੀ ਹੈ ਵੀ ਅਗਲੀ ਮੇਰੇ ਬਾਰੇ ਕੀ ਸੋਚੂਗੀ।
ਬੈਡ ਫੀਲਿੰਗ ਆਉਂਦੀ, ਬੈਡ ਫੀਲਿੰਗ।
But the thing is this ਕਿ ਜੇ ਆਪਾਂ ਰੋਗ ਨੂੰ ਠੀਕ ਕਰਨਾ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਚੀਜ਼ ਨੂੰ ਐਡਮਿਟ ਕਰਨਾ ਪੈਣਾ, ਇਸ ਚੀਜ਼ ਨੂੰ ਮੰਨਣਾ ਪੈਣਾ ਵੀ ਆਪਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਜੇ ਪ੍ਰੋਬਲਮ ਹੈਗੀ ਹੈ ਤਾਂ ਉਹਦਾ ਸਮਾਧਾਨ ਵੀ ਹੈਗਾ, ਉਹਦਾ ਸੋਲੂਸ਼ਨ ਵੀ ਹੈਗਾ। ਸੋਲੂਸ਼ਨ ਲੈ ਕੇ ਅੱਜ ਮੈਂ ਆਇਆ ਵਾਂ ਤੁਹਾਡੇ ਲਈ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ। ਤੁਹਾਡੇ ਘਰਾਂ ਦੇ ਵਿੱਚ ਆਮ ਹੀ ਅਮਰੂਦ ਲੱਗੇ ਹੋਏ ਨੇ, ਆਮ ਅਮਰੂਦ ਲੱਗੇ ਨੇ, ਕਿਸੇ ਤੁਹਾਡੇ ਘਰ ਨਹੀਂ ਲੱਗਾ ਤੇ ਤੁਹਾਡੇ ਕਿਸੇ ਗੁਆਂਢੀਆਂ ਦੇ ਘਰ ਲੱਗਾ ਹੋਣਾ, ਗੁਆਂਢੀਆਂ ਦੇ ਘਰ ਨਹੀਂ ਲੱਗਾ ਤੇ ਮੁਹੱਲੇ 'ਚ ਲੱਗਾ ਹੋਣਾ।
ਠੀਕ ਹੈ,
ਮੁਹੱਲੇ 'ਚ ਜਾਓ, ਪਾਰਕ 'ਚ ਜਾਓ, ਅਮਰੂਦ ਦੇ ਪੱਤੇ ਤੋੜੋ, ਕਾੜਾ ਬਣਾਓ ਤੇ ਮਸਲੇ ਦਾ ਹੱਲ ਕਰੋ।
ਕਿਆ
ਨੁਸਖਾ ਕਰ ਲਓ ਨੋਟ ਤੇ ਪ੍ਰੋਗਰਾਮ ਕਰ ਲਓ ਲੋਟ। ਤੁਹਾਡਾ ਜਿਹੜੀ ਲਕੋਰੀ ਵਾਲਾ ਮਸਲਾ ਹੈ, ਬਿਨਾਂ ਡਾਕਟਰ ਕੋ ਜਾਏ, ਬਿਨਾਂ ਕਿਸੇ vaid ਕੋ ਪਰਚੀ ਕਟਾਇਆ, ਬਿਨਾਂ ਇੱਕ ਰੁਪਈਆ ਖਰਚਿਆਂ ਤੁਹਾਨੂੰ ਨੁਸਖਾ ਫਾਰਮੂਲਾ ਨੋਟ ਕਰ ਲਓ ਹੁਣੇ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖੇ ਫਾਰਮੂਲੇ ਵੱਲ ਨੂੰ ਵਧੀਏ, ਸਾਨੂੰ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਇਹ ਦੱਸ ਦਿਓ ਵੀ ਜਿਹੜੀਆਂ ਭੈਣਾਂ ਇਸ ਰੋਗ ਦਾ ਸ਼ਿਕਾਰ ਹੈਗੀਆਂ ਨੇ, ਉਹਨਾਂ ਨੂੰ ਕਿਹੜੀਆਂ ਸਾਵਧਾਨੀਆਂ ਰੱਖਣ ਦੀ ਜ਼ਰੂਰਤ ਹੈ ਜਾਂ ਕਿਹੜੇ ਖਾਣ ਪਾਨ ਨੂੰ ਲੈ ਕੇ ਉਹ ਥੋੜ੍ਹੇ ਜਿਹੇ ਅਵੇਅਰ ਰਹਿਣ।
ਹਾਂਜੀ, ਦੇਖੋ ਜੀ, ਸਪਾਈਸੀ ਫੂਡ ਜਿਹੜਾ ਨਾ ਲਕੋਰੀਏ ਨੂੰ ਉਹਦੀ ਖੁਰਾਕ ਏ।
ਅੱਛਾ।
ਜੇ ਲਕੋਰੀਏ ਨੂੰ ਤੁਸੀਂ ਬਾਡੀ ਦੇ ਵਿੱਚੋਂ ਨਹੀਂ ਕੱਢਣਾ ਚਾਹੁੰਦੇ, ਤੁਸੀਂ ਕਹਿੰਦੇ ਵੀ ਲਕੋਰੀਆ ਮੇਰੇ ਬਾਡੀ ਦੇ ਅੰਦਰ ਐਜ਼ it is ਰਹੇ, ਫਿਰ ਚਾਟ ਖਾਓ, ਗੋਲਗੱਪੇ ਖਾਓ, ਟਿੱਕੀਆਂ ਖਾਓ, ਸਪਾਈਸੀ ਫੂਡ ਖਾਓ, ਮੋਮੋਜ਼ ਖਾਓ, ਪੀਜੇ ਬਰਗਰ ਖਾਓ, ਜੋ ਤੁਹਾਡਾ ਦਿਲ ਕਰਦਾ ਖਾਓ, ਨਜ਼ਾਰੇ ਲਓ, ਪਰ ਲਕੋਰੀਆ ਨਹੀਂ ਜਾਊਗਾ, ਲਕੋਰੀਆ ਵਧੂਗਾ, ਡੇ ਬਾਈ ਡੇ ਵਧੂਗਾ।
ਹੂੰ ਹੂੰ
ਜਿਹੜਾ ਤੁਹਾਡਾ ਜੀਭ ਦਾ ਸਵਾਦ ਹੈ ਉਹਨੂੰ ਜੇ ਥੋੜ੍ਹੇ ਦਿਨਾਂ ਲਈ ਤਿਆਗ ਦੋਗੇ, ਮੈਂ ਤੁਹਾਨੂੰ ਪਿੰਨ ਪੁਆਇੰਟ ਕਰਕੇ ਦੱਸਦਾ ਵਾਂ, ਟਵੰਟੀ ਵਨ ਡੇਜ਼, ਇੱਕੀ ਦਿਨ, ਇੱਕੀ ਦਿਨਾਂ ਲਈ ਜੇ ਜੀਭ ਦਾ ਬਿਲਕੁਲ ਤਿਆਗ ਕਰ ਦੋਗੇ, ਤੇਜ਼ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਨੂੰ ਤਿਆਗ ਦੋਗੇ ਤੇ ਆਹ ਪੱਤਿਆਂ ਦਾ ਕਾੜਾ ਬਣਾ ਕੇ ਜਿੱਦਾਂ ਆਪਾਂ ਦੱਸਾਂਗੇ ਤੁਹਾਨੂੰ ਐਜ਼ it is ਪੀ ਲੋਗੇ ਤੇ ਲਕੋਰੀਆ ਮੁਕਤ ਜੀਵਨ ਜੀ ਲੋਗੇ।
ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਇੱਥੇ, ਲਕੋਰੀਏ ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜਿਹੜੀਆਂ ਆਮ ਕਰਕੇ ਸਾਡੀਆਂ ਭੈਣਾਂ ਨੂੰ ਹੋ ਸਕਦੀਆਂ ਨੇ ਜਾਂ ਹੋ ਸਕਦੀਆਂ ਨੇ, ਬੜੀਆਂ ਗੰਭੀਰ ਰਹਿੰਦੀਆਂ ਨੇ?
ਹਾਂਜੀ, ਦੇਖੋ ਜੀ, ਲਿਕੋਰੀਆ ਜਿਹੜਾ ਉਹ ਇੱਕ ਸਿੰਪਟਮ ਹੈ।
ਠੀਕ।
ਜਦੋਂ ਤੁਹਾਨੂੰ ਤੁਹਾਡੇ ਹਾਰਮੋਨਸ ਅੱਗੇ ਪਿੱਛੇ ਹੁੰਦੇ ਨੇ, ਜਦੋਂ ਤੁਹਾਡੇ ਅੰਦਰ ਇੱਦਾਂ ਦੀਆਂ ਚੀਜ਼ਾਂ ਬਣ ਜਾਂਦੀਆਂ, ਤੁਹਾਡੇ ਅੰਦਰ ਇੱਕ ਗੰਦਗੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ, ਉਦੋਂ ਇਹ ਲਿਕੋਰੀਆ ਇੱਕ ਉਹਦਾ ਅੱਗੋਂ ਬਾਈ ਪ੍ਰੋਡਕਟ ਹੈ, ਸਿੰਪਟਮ ਹੈ। ਸਭ ਤੋਂ ਪਹਿਲਾਂ ਹੈਗੀ ਹੈ ਬਦਹਜਮੀ, ਉਹਦੇ ਤੋਂ ਬਾਅਦ ਆ ਗਈ ਤੁਹਾਡੀ ਇੰਡਾਈਜੈਸ਼ਨ, ਫਿਰ ਗੈਸ, ਐਸਿਡਿਟੀ, ਕਬਜ਼, ਫਿਰ ਉਹ ਤੋਂ ਬਾਅਦ ਆ ਗਿਆ ਤੁਹਾਡੇ hormone imbalance, P C O D, P C O S, ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਸਿਸਟ, ਇੰਨੀਆਂ ਪ੍ਰੋਬਲਮ ਦਾ ਇੱਕੋ ਹੀ ਹੱਲ ਹੈ ਜਿਹੜਾ ਤੁਹਾਨੂੰ ਦੱਸਤਾ ਮੈਂ।
ਹੂੰ।
ਹਾਂਜੀ
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਇਸ ਸਾਰੇ ਮਸਲੇ ਦੇ ਵਿੱਚ ਇਹ ਹੈ ਕਿ ਤੁਸੀਂ ਦੱਸਤਾ ਵੀ ਕਿਹੜੀਆਂ ਚੀਜ਼ਾਂ ਨਾਲ ਜਿਹੜਾ ਇਹ ਮਤਲਬ ਜਿਹੜਾ ਵਾਈਟ ਡਿਸਚਾਰਜ ਹੈਗਾ ਇਹਦੀ ਪ੍ਰੋਬਲਮ ਸਾਡੀਆਂ ਭੈਣਾਂ ਨੂੰ ਆ ਜਾਂਦੀ ਹੈ।
ਬਿਲਕੁਲ ਜੀ।
ਬਹੁਤ ਵਾਰ ਹੁੰਦਾ ਹੈ ਕਿ ਜਿਹੜੀ ਸਾਡੀ ਭੈਣ ਆਪਣੇ ਹਸਬੈਂਡ ਨਾਲ ਨਹੀਂ ਗੱਲ ਕਰ ਸਕਦੀ, ਆਪਣੇ ਇਸ਼ੂ 'ਤੇ ਆਪਣੇ ਰਿਸ਼ਤੇਦਾਰਾਂ ਨਾਲ ਨਹੀਂ ਗੱਲ ਕਰ ਸਕਦੀ, ਈਵਨ ਕਿ ਕਈ ਵਾਰ ਆਪਣੀਆਂ ਮਾਵਾਂ ਕੋਲੋਂ ਵੀ ਇਹ ਸੰਗ ਜਾਂਦੇ ਨੇ। ਹੁਣ ਜਿਹੜੀ ਇਹ ਪ੍ਰੋਬਲਮ ਹੈਗੀ ਛੋਟੀਆਂ ਬੱਚਿਆਂ 'ਚ ਵੀ ਆਉਣੀ ਸ਼ੁਰੂ ਹੋ ਗਈ ਹੈ, ਉਹ ਕੀ ਕਰਨ ਜੀ ਫਿਰ? ਛੋਟੀਆਂ ਬੱਚੀਆਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੀਆਂ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਬੱਚਿਆਂ ਨੂੰ ਵੀ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਹੈ ਜੀ। ਮੈਂ ਰਿਪੋਰਟ ਪੜ੍ਹ ਰਿਹਾ ਸੀ ਇੱਕ।
ਦੇਖੋ, ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਕਿਸੇ ਵੀ ਉਮਰ ਦੇ ਵਿੱਚ ਆ ਸਕਦੀ ਹੈ। ਜਦੋਂ ਤੁਹਾਡਾ ਬੱਚਾ ਬਾਰਾਂ ਸਾਲਾਂ ਦਾ ਹੋ ਗਿਆ, ਜਦੋਂ ਉਹਨੂੰ ਪੀਰੀਅਡ ਆਉਣੇ ਸ਼ੁਰੂ ਹੋ ਗਏ, ਮੈਂਸਿਸ ਆਉਣੇ ਸ਼ੁਰੂ ਹੋ ਗਏ, ਉਦੋਂ ਇਹ ਪ੍ਰੋਬਲਮ ਆ ਸਕਦੀ ਹੈ। ਬਟ ਇਹਦੇ ਵਿੱਚ ਇੱਕ ਚੀਜ਼ ਬਹੁਤ ਬਰੀਕੀ ਨਾਲ ਧਿਆਨ ਦੇਣ ਵਾਲੀ ਇਹ ਵੇ ਕਿ ਜੇ ਮੈਂਸਿਸ ਆਉਣ ਤੋਂ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਆਉਂਦੀ ਹੈ, ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਚਲੇ ਜਾਂਦੀ ਹੈ, ਫਿਰ ਉਹਦੇ 'ਚ ਘਬਰਾਉਣ ਦੀ ਕੋਈ ਲੋੜ ਨਹੀਂ, ਉਹ ਨੈਚੁਰਲ ਹੈ।
ਠੀਕ ਹੈ,
ਉਹਦੇ ਵਿੱਚ ਤੁਹਾਨੂੰ ਨੁਸਖਾ ਫਾਰਮੂਲਾ ਯੂਜ਼ ਕਰਨ ਤੱਕ ਦੀ ਵੀ ਕੋਈ ਲੋੜ ਨਹੀਂ ਹੈਗੀ। ਪਰ ਜੇ ਇਹ ਪ੍ਰੋਬਲਮ ਆਉਂਦੀ ਹੈ ਤੇ ਮੁੜ ਕੇ ਵਾਪਸ ਜਾਂਦੀ ਨਹੀਂ, ਫਿਰ ਇਹ ਛੋਟੇ ਬੱਚੇ ਵੀ ਯੂਜ਼ ਕਰ ਸਕਦੇ ਨੇ। ਬਟ ਉਹਦੀ ਜਿਹੜੀ ਕੁਆਂਟਿਟੀ ਹੈ ਉਹ ਮੈਂ ਤੁਹਾਨੂੰ ਦੱਸਾਂਗਾ।
ਠੀਕ ਹੈ,
ਉਹ ਤੁਹਾਨੂੰ ਉਹਦੇ ਲਈ ਮੈਸੇਜ ਕਰਨਾ ਪਏਗਾ। ਇੱਕ ਮੈਨੂੰ WhatsApp 'ਤੇ ਕਰ ਦਿਓ, Facebook 'ਤੇ ਕਰ ਦਿਓ, Instagram 'ਤੇ ਕਰ ਦਿਓ, YouTube 'ਤੇ, ਜਿਹੜੇ ਵੀ ਪਲੇਟਫਾਰਮ 'ਤੇ ਤੁਸੀਂ ਇਹਨੂੰ ਦੇਖਦੇ ਪਏ ਹੋ, ਜਾਣਕਾਰੀ ਲੈਣ ਲਈ ਤੁਹਾਡਾ ਜੋ ਵੀ ਕੁਐਸਚਨ ਹੈਗਾ ਜਾਂ ਸਲਾਹ ਮਸ਼ਵਰਾ ਕਰਨ ਲਈ ਤੁਸੀਂ ਆਪਣਾ ਕੁਐਸਚਨ ਲਿਖ ਕੇ ਮੈਨੂੰ ਭੇਜੋ। ਇੱਕ ਵਾਈਟ ਡਿਸਚਾਰਜ ਲਈ ਅਸੀਂ ਸਪੈਸ਼ਲ ਡਾਈਟ ਚਾਰਟ ਬਣਾਇਆ, ਉਹ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਹਾਂ।
ਠੀਕ ਹੈ
ਪਲੱਸ ਜਿਨ੍ਹਾਂ ਦਾ ਵਾਈਟ ਡਿਸਚਾਰਜ ਬਹੁਤ ਜ਼ਿਆਦਾ ਪੁਰਾਣਾ ਹੋ ਗਿਆ, ਉਹਦੇ ਲਈ ਸਪੈਸ਼ਲ ਇੱਕ ਦਵਾਈ ਤਿਆਰ ਕੀਤੀ ਹੈ।
ਜੀ ਜੀ,
ਉਹਦੇ ਵਿੱਚ ਇੱਕੀ ਜੜੀਆਂ ਬੂਟੀਆਂ ਪਾਈਆਂ, ਟੋਟਲ ਇੱਕੀ, ਠੀਕ ਹੈ।
ਠੀਕ ਹੈ,
ਉਹ ਇੱਕੀ ਜੜੀਆਂ ਬੂਟੀਆਂ ਦੀ ਜਿਹੜੀ ਲਿਸਟ ਹੈ ਉਹ ਤੁਹਾਡੇ ਨਾਲ ਫ੍ਰੀ ਆਫ ਕਾਸਟ ਸ਼ੇਅਰ ਕਰਨ ਲਈ ਮੈਂ ਬਿਲਕੁਲ ਤਿਆਰ ਹਾਂ।
ਕਿਆ ਬਾਤ,
ਤੁਸੀਂ ਇੱਕ ਮੈਸੇਜ ਕਰਨਾ ਮੈਨੂੰ, ਵਾਈਟ ਡਿਸਚਾਰਜ ਲਿਖ ਕੇ ਨਾਲ ਲਿਖੋ ਇੱਕੀ ਜੜੀਆਂ ਬੂਟੀਆਂ ਕਿਹੜੀਆਂ ਨੇ, ਉਹ ਤੁਹਾਨੂੰ ਇੱਕੀ ਜੜੀ ਬੂਟੀਆਂ ਦੀ ਲਿਸਟ ਉਸੇ ਵੇਲੇ ਆ ਜੂਗੀ।
ਠੀਕ ਹੈ ਜੀ ਜੀ
ਠੀਕ ਹੈ। ਉਹ ਕਿੰਨੀਆਂ ਕਿੰਨੀਆਂ ਪਾਣੀਆਂ, ਉਹਦੀ ਕੁਆਂਟੀਟੀ ਵੀ ਤੁਹਾਨੂੰ ਨਾਲ ਮੈਂਸ਼ਨ ਕਰਕੇ ਦਵਾਂਗਾ ਜੀ।
ਜੀ ਜੀ ਜੀ।
ਠੀਕ ਹੈ।
ਅੱਛਾ ਡਾਕਟਰ ਸਾਹਿਬ, ਹੁਣ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਘੈਂਟ ਨੁਸਖਾ ਹੈਗਾ, ਜਿਸ ਤਰੀਕੇ ਨਾਲ ਪੱਤੇ ਦੇ ਉੱਤੇ ਮੈਂ ਜ਼ੀਰਾ ਪਾਇਆ ਹੈ, ਇਹ ਇਸੇ ਤਰੀਕੇ ਨਾਲ ਇਸਤੇਮਾਲ ਕਰਨਾ, ਕੀ ਕਰਨਾ ਹੈ ਜੀ ਇਹਦਾ?
ਬਹੁਤ ਆਸਾਨ ਹੈ ਜੀ।
ਹੂੰ,
ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਤਕਰੀਬਨ ਦੋ ਗਲਾਸ ਪਾਣੀ ਜਿਹੜਾ ਉਹ ਪੈਨ ਦੇ ਵਿੱਚ ਪਾਣਾ।
ਠੀਕ ਹੈ,
ਤੁਹਾਨੂੰ ਲਾਈਵ ਬਣਾ ਕੇ ਦਿਖਾ ਦਿੰਦੇ ਇੱਥੇ ਆਪਾਂ।
ਚਲੋ ਲਾਈਵ ਬਣਾ ਕੇ ਦਿਖਾ ਦਿੰਦੇ ਹਾਂ। ਬਿਲਕੁਲ ਠੀਕ ਗੱਲ ਹੈ, ਅਸੀਂ ਲਾਈਵ ਬਣਾ ਕੇ ਇਹ ਨੁਸਖਾ ਫਾਰਮੂਲਾ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਨਾਲ ਪੱਤਿਆਂ ਦਾ ਇਸਤੇਮਾਲ ਕਰਨਾ ਹੈ, ਕਿਵੇਂ ਇਸ ਜ਼ੀਰੇ ਦਾ ਇਸਤੇਮਾਲ ਕਰਨਾ।
ਹਾਂਜੀ ਹਾਂਜੀ।
ਜੀ ਡਾਕਟਰ ਸਾਹਿਬ।
ਦੇਖੋ ਫਰੂਕੀ ਸਾਹਿਬ, ਆਹ ਪੈਨ ਲਿਆ ਮੈਂ, ਇਹਦੇ ਵਿੱਚ ਆ ਪਾਣੀ ਤੁਹਾਡੇ ਸਾਹਮਣੇ ਐਡ ਕੀਤਾ ਆਪਾਂ।
ਠੀਕ ਹੈ,
ਇਹ ਪਾਣੀ ਜਿਹੜਾ ਆਪਾਂ ਐਗਜ਼ੈਕਟ ਦੋ ਗਲਾਸ ਲੈਣਾ ਜੀ।
ਠੀਕ ਹੈ,
ਆਹ ਪਾਣੀ ਅਸੀਂ ਇਹਦੇ ਵਿੱਚ ਪੈਨ ਦੇ ਵਿੱਚ ਪਾ ਲਿਆ, ਠੀਕ ਹੈ।
ਠੀਕ ਹੈ,
ਹੁਣ ਇਹਨੂੰ ਆਪਾਂ ਕੀ ਕਰਾਂਗੇ, ਪਾਣੀ ਨੂੰ ਪਹਿਲਾਂ ਉਬਲਣ ਦਾ ਮੌਕਾ ਦੇਵਾਂਗੇ, ਜਿੱਦਾਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਾਂਗੇ। ਜਦੋਂ ਗਰਮ ਹੋ ਜਾਏਗਾ ਉਹਦੇ ਤੋਂ ਬਾਅਦ ਆਪਾਂ ਅਗਲੀ ਗੱਲ ਕਰਦੇ ਹਾਂ। ਆਹ ਦੇਖੋ ਜੀ, ਪਾਣੀ ਨੂੰ ਅਸੀਂ ਉਹਦੇ ਉੱਤੇ ਰੱਖਤਾ, ਫਲੇਮ ਦੇ ਉੱਤੇ, ਇੰਡਕਸ਼ਨ ਤੇ ਰੱਖਤਾ ਦੇਖੋ, ਤੇ ਇਹ ਪਾਣੀ ਸਾਡਾ ਗਰਮ ਹੋਣਾ ਸ਼ੁਰੂ ਹੋ ਗਿਆ।
ਠੀਕ ਹੈ, ਹੂੰ ਠੀਕ ਹੈ,
ਆਹ ਦੇਖੋ ਜੀ, ਪਾਣੀ ਬਹੁਤ ਸਪੀਡ ਨਾਲ ਗਰਮ ਹੋ ਰਿਹਾ। ਇਹਦੇ ਵਿੱਚੋਂ ਆਹ ਦੇਖੋ ਮਾੜੀ ਮਾੜੀ ਭਾਫ ਵੀ ਨਿਕਲਣੀ ਸ਼ੁਰੂ ਹੋ ਗਈ ਹੈ।
ਠੀਕ ਹੈ,
ਇਹਦੇ ਵਿੱਚ ਹੁਣ ਅਸੀਂ ਜਿਹੜੇ ਪੱਤੇ ਯੂਜ਼ ਕਰਨੇ ਨੇ ਨਾ, ਗਿਣ ਕੇ ਇੱਕ ਵਾਰ ਦੇ ਵਿੱਚ ਚਾਰ ਪੱਤੇ ਯੂਜ਼ ਕਰਨੇ ਨੇ।
ਠੀਕ ਹੈ, ਠੀਕ ਹੈ,
ਜੇ ਤੁਹਾਡੇ ਪੱਤੇ ਬਹੁਤ ਜ਼ਿਆਦਾ ਛੋਟੇ ਨੇ ਤੇ ਫਿਰ ਛੇ ਵੀ ਯੂਜ਼ ਕਰ ਸਕਦੇ ਹੋ। ਸਾਡੇ ਪੱਤੇ ਥੋੜ੍ਹੇ ਜਿਹੇ ਵੱਡੇ ਨੇ ਤੇ ਅਸੀਂ ਚਾਰ ਪਾਉਂਦੇ ਪਏ ਹਾਂ।
ਠੀਕ ਹੈ,
ਪੱਤੇ ਸਬੂਤੇ ਨਹੀਂ ਪਾਣੇ, ਜਿੱਦਾਂ ਅਸੀਂ ਆਹ ਦੇਖੋ ਤੋੜ ਤੋੜ ਕੇ ਪਾਉਂਦੇ ਪਏ ਨਾ, ਇੱਦਾਂ ਸੇਮ ਇੱਦਾਂ ਹੀ ਤੋੜ ਤੋੜ ਕੇ ਹੌਲੀ ਹੌਲੀ ਛੋਟੇ ਛੋਟੇ ਪੀਸ ਕਰਕੇ ਪਾਣੇ ਨੇ।
ਹੂੰ ਹੂੰ
ਆਹ ਦੇਖੋ ਜੀ, ਅਸੀਂ ਚਾਰ ਪੱਤੇ ਇਹਦੇ ਵਿੱਚ ਐਡ ਕਰਤੇ ਨੇ।
ਠੀਕ ਹੈ,
ਹੁਣ ਅਸੀਂ ਫਲੇਮ ਨੂੰ ਹੋਰ ਜ਼ਿਆਦਾ ਤੇਜ਼ ਕਰਤਾ। ਆਹ ਦੇਖੋ ਜੀ, ਇਹ ਜਿਹੜੇ ਪੱਤਿਆਂ ਦਾ ਜਿਹੜਾ ਐਕਸਟ੍ਰੈਕਟ ਹੈ, ਜਿਹੜਾ ਪੱਤਿਆਂ ਦਾ ਅਰਕ ਹੈ, ਉਹ ਪਾਣੀ ਦੇ ਵਿੱਚ ਆਉਣਾ ਸਟਾਰਟ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਕੀ ਕਰਨਾ, ਚਿਮਚੇ ਦਾ ਚੌਥਾ ਹਿੱਸਾ ਲੈ ਕੇ ਜੀਰਾ ਪਾਉਣ ਤੋਂ ਪਹਿਲਾਂ ਇੱਕ ਚੀਜ਼ ਜੇ ਕਰ ਲੋਗੇ ਤੇ ਹੋਰ ਜ਼ਿਆਦਾ ਫਾਇਦਾ ਹੋ ਜਾਏਗਾ।
ਠੀਕ ਹੈ,
ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਜੇ ਇਹਦੇ ਵਿੱਚ ਹੈਗੀ ਹੈ ਮੋਇਸਚਰ ਹੈਗੀ, ਤੇ ਇਹਨੂੰ ਮਾੜਾ ਜਿਹਾ ਸੇਕ ਲਿਓ ਕਿਸੇ ਚੀਜ਼ ਨਾਲ, ਭੁੰਨ ਕੇ ਫਿਰ ਪਾਇਓ ਇਹਨੂੰ।
ਠੀਕ ਹੈ,
ਜ਼ਿਆਦਾ ਨਹੀਂ ਆਪਾਂ ਸਾੜਨਾ ਨਹੀਂ ਇਹਨੂੰ, ਮਾੜਾ ਮਾੜਾ ਜਿਹਾ ਭੁੰਨ ਕੇ ਪਾਉਣਾ।
ਠੀਕ ਹੈ,
ਤੇ ਚਿਮਚੇ ਦਾ ਚੌਥਾ ਹਿੱਸਾ ਲੈ ਕੇ ਦੇਖੋ ਜੀ, ਅਸੀਂ ਪਹਿਲਾਂ ਹੀ ਭੁੰਨ ਕੇ ਰੱਖਿਆ ਹੋਇਆ ਸੀ, ਅਸੀਂ ਆ ਸਮਾਂ ਬਚਾਉਣ ਲਈ ਵੀਡੀਓ ਲੰਬਾ ਨਾ ਹੋਏ, ਚਿਮਚੇ ਦਾ ਚੌਥਾ ਹਿੱਸਾ ਜੀਰੇ ਦਾ ਲੈ ਲਿਆ ਆਪਾਂ, ਇਹਦੇ ਵਿੱਚ ਦੇਖੋ ਪੈਨ ਦੇ ਵਿੱਚ ਐਡ ਕਰਤਾ ਤੁਹਾਡੇ ਸਾਹਮਣੇ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਉਨੀ ਦੇਰ ਪਕਾਉਣਾ ਵੀ ਜਿਹੜਾ ਅਸੀਂ ਦੋ ਗਲਾਸ ਪਾਣੀ ਲਿਆ ਸੀ, ਜਦੋਂ ਤੱਕ ਇੱਕ ਗਲਾਸ ਤੋਂ ਵੀ ਥੋੜ੍ਹਾ ਜਿਹਾ ਘੱਟ ਨਾ ਰਹਿ ਜੇ, ਤਕਰੀਬਨ ਅਸੀਂ ਕਹਿ ਲਈਏ ਫਰੂਕੀ ਸਾਹਿਬ ਪੌਣਾ ਗਲਾਸ ਪਾਣੀ ਨਾ ਰਹਿ ਜੇ।
ਹੂੰ ਠੀਕ ਹੈ,
ਹੁਣ ਆਹ ਜਿਹੜਾ ਪੌਣਾ ਗਲਾਸ ਪਾਣੀ ਤੁਹਾਡੇ ਕੋਲ ਰਹਿ ਗਿਆ, ਦੇਖੋ ਐਡ ਕਰਕੇ, ਆਹ ਦੇਖੋ ਜੀ, ਇਹਨੂੰ ਗਲਾਸ ਦੇ ਵਿੱਚ ਆਪਾਂ ਐਡ ਕਰਨ ਲੱਗੇ ਹਾਂ। ਆਹ ਦੇਖੋ ਜੀ, ਅਸੀਂ ਆਹ ਪਾਣੀ ਨੂੰ ਇਹਦੇ ਵਿੱਚ ਗਲਾਸ 'ਚ ਪਾਤਾ ਜੀ, ਠੀਕ ਹੈ।
ਪਾ ਠੀਕ ਹੋ ਗਿਆ
ਹੁਣ ਇੱਕ ਚੀਜ਼ ਇਹਦੇ 'ਚ ਕੰਡੀਸ਼ਨ ਇੱਕ ਹੋਰ ਹੈਗੀ ਹੈ ਛੋਟੀ ਜਿਹੀ, ਜਦੋਂ ਵੀ ਤੁਸੀਂ ਇਸ ਕਾੜੇ ਨੂੰ ਯੂਜ਼ ਕਰਨਾ ਤੇ ਕਾੜੇ ਨੂੰ ਯੂਜ਼ ਕਰਨਾ ਭੁੰਜੇ ਬੈਠ ਕੇ, ਚੌਂਕੜੀ ਮਾਰ ਕੇ।
ਜੀ, ਠੀਕ ਹੈ, ਠੀਕ ਹੈ,
ਕਦੋਂ ਕਰਨਾ? ਇਹਦਾ ਬੈਸਟ ਟਾਈਮ ਕਾੜੇ ਦਾ ਯੂਜ਼ ਕਰਨ ਦਾ ਸਵੇਰੇ ਉੱਠ ਕੇ ਨਿਰਣੇ ਕਾਲਜੇ, ਨਿਰਣੇ ਕਾਲਜੇ ਜੇ ਇਹਨੂੰ ਯੂਜ਼ ਕਰੋਗੇ ਤੇ ਬਹੁਤ ਸ਼ਾਨਦਾਰ, ਬਹੁਤ ਅੱਛੇ ਰਿਜ਼ਲਟ ਆਣਗੇ।
ਠੀਕ ਹੈ,
ਸਿਪ ਸਿਪ ਕਰਕੇ ਪੀਣਾ, ਦਿਨ ਦੇ ਵਿੱਚ ਸਿਰਫ ਇੱਕੋ ਵਾਰੀ ਪੀਣਾ। ਤੇ ਜਿਹੜੀ ਮੇਰੀ ਬੀਬੀ ਭੈਣ ਕੋ ਸਵੇਰੇ ਉੱਠ ਕੇ ਨਹੀਂ ਇੰਨਾ ਟਾਈਮ ਹੁੰਦਾ, ਜਾਂ ਜੌਬ 'ਤੇ ਜਾਂਦੇ ਨੇ, ਜਾਂ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੈ, ਉਹਦੇ ਲਈ ਕੀ ਹੈ, ਜਦੋਂ ਵੀ ਉਹਨੂੰ ਭੁੱਖ ਲੱਗੀ ਹੋਏ ਪੂਰੀ, ਠੀਕ ਹੈ, ਚਾਹੇ ਡਿਊਟੀ ਤੋਂ ਆ ਕੇ, ਚਾਹੇ ਮਤਲਬ ਰੋਟੀ ਦੇ ਨਾਲ ਨਹੀਂ ਯੂਜ਼ ਕਰਨਾ।
ਹੂੰ
ਜੇ ਰੋਟੀ ਦੇ ਨਾਲ ਯੂਜ਼ ਕਰੋਗੇ ਫਿਰ ਇਹਨੇ ਬਿਲਕੁਲ ਕੋਈ ਕੰਮ ਨਹੀਂ ਕਰਨਾ ਜਿਹੜੇ ਕੰਮ ਲਈ ਤੁਸੀਂ ਯੂਜ਼ ਕਰ ਰਹੇ ਹੋ, ਜਾਂ ਰੋਟੀ ਤੋਂ ਤੁਰੰਤ ਬਾਅਦ ਨਹੀਂ ਯੂਜ਼ ਕਰਨਾ। ਆਹ ਦੋ ਕੰਡੀਸ਼ਨਾਂ ਜ਼ਰੂਰ ਯਾਦ ਰੱਖਿਓ ਵੀ ਰੋਟੀ ਤੋਂ ਬਾਅਦ ਨਹੀਂ ਲੈਣਾ ਤੇ ਰੋਟੀ ਦੇ ਨਾਲ ਨਹੀਂ ਲੈਣਾ।
ਠੀਕ ਹੈ ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਇਹ ਦਿੱਕਤ ਪਰੇਸ਼ਾਨੀ ਹੈ, ਉਹ ਕਹਿੰਦੇ ਸਾਡੇ ਕੋਲ ਕਾੜੇ ਵਗੈਰਾ ਦਾ ਟਾਈਮ ਨਹੀਂ ਲੱਗਦਾ, ਬੱਚਿਆਂ 'ਚ ਉਲਝੇ ਰਹਿੰਦੇ ਹਾਂ, ਭੁੱਲ ਜਾਂਦੇ ਹਾਂ, ਕੋਸ਼ਿਸ਼ ਕਰਦੇ ਹਾਂ ਫੇਰ ਨਹੀਂ ਬਣਦਾ, ਉਹਨਾਂ ਦਾ ਕੀ ਹੱਲ ਹੈ?
ਹਾਂਜੀ,
ਜਾਂ ਕਿਸੇ ਨੇ ਮਿਲ ਕੇ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਉਹਦਾ ਕੀ ਰਾਹ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਪ੍ਰੈਫਰ ਕਰਦਾ ਵਾਂ ਵੀ ਤੁਸੀਂ ਆਪ ਆਓ, ਮਿਲ ਕੇ ਆਪਣਾ ਦੁੱਖ ਦਰਦ ਡਿਸਕਸ ਕਰੋ, ਆਪਣੀਆਂ ਜੇ ਤੁਹਾਡੇ ਕੋਲ ਕੋਈ ਰਿਪੋਰਟਾਂ ਹੈਗੀਆਂ ਰਿਪੋਰਟਾਂ ਨਾਲ ਲੈ ਕੇ ਆਓ, ਅਪੁਆਇੰਟਮੈਂਟ ਲੈ ਕੇ ਆਓ, ਆ ਕੇ ਮਿਲੋ।
ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਰ ਰੋਜ਼ ਮਿਲਦੇ ਆ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਹਫਤੇ ਦੇ ਸੱਤ ਤੇ ਸੱਤ ਦਿਨ ਸਾਡੇ ਵਰਕਿੰਗ ਨੇ।
ਠੀਕ ਹੈ।
ਦੂਜੇ ਨੰਬਰ ਤੇ ਜੇ ਤੁਸੀਂ ਨਹੀਂ ਆ ਸਕਦੇ, ਆਪਣੀਆਂ ਰਿਪੋਰਟਾਂ WhatsApp ਤੇ ਭੇਜ ਕੇ ਆਨਲਾਈਨ ਵੀ ਦਵਾਈ ਆਰਡਰ ਕਰਕੇ ਮੰਗਾ ਸਕਦੇ ਹੋ।
ਠੀਕ ਹੈ। ਤੁਹਾਡੇ ਕੋਲ ਮੈਡੀਸਨ ਵੀ ਹੁੰਦੀ ਹੈ ਜੀ ਇਹਦੀ?
ਬਿਲਕੁਲ ਜੀ ਬਿਲਕੁਲ, ਮੈਡੀਸਨ ਬਣਾਈ ਹੈ, ਬਹੁਤ ਸ਼ਾਨਦਾਰ ਮੈਡੀਸਨ ਬਣਾਈ ਹੈ ਵੀ ਇੱਕੀ ਜੜੀਆਂ ਬੂਟੀਆਂ ਵਾਲਾ ਜਿਹੜਾ ਫਾਰਮੂਲਾ ਉਹ ਅਸੀਂ ਬਣਾਇਆ ਆਪ, ਉਹ ਤੁਹਾਨੂੰ ਮਿਲ ਸਕਦਾ।
ਠੀਕ ਹੈ।
ਉਹਦੇ ਵਿੱਚ ਕੀ ਕਰਨਾ, ਤੁਸੀਂ ਆਪਣਾ ਐਡਰੈਸ ਮੈਨੂੰ ਭੇਜ ਦੇਣਾ, through courier within twenty four hours ਤੁਹਾਡੇ ਘਰ ਮੈਡੀਸਨ ਦੀ ਡਿਲੀਵਰੀ ਹੋਏਗੀ।
ਠੀਕ।
ਈਚ ਐਂਡ ਐਵਰੀਥਿੰਗ, ਸਾਰਾ ਕੁਝ ਸਟੈਪ ਲਿਖੇ ਹੋਣਗੇ, ਦਵਾਈ ਤੁਸੀਂ ਕਿੱਦਾਂ ਖਾਣੀ ਹੈ, ਕਿੱਦਾਂ ਮੰਗਾਣੀ ਹੈ, ਸਾਰਾ ਕੁਝ ਤੁਹਾਨੂੰ ਮੈਂ ਗਾਈਡ ਕਰਾਂਗਾ।
ਜੀ ਜੀ ਜੇਕਰ ਤੁਹਾਨੂੰ ਮਿਲਣਾ ਹੋਵੇ ਡਾਕਟਰ ਸਾਹਿਬ, ਮਿਲਣ ਦਾ ਕੀ ਢੰਗ ਹੈ ਜੀ?
jalandhar ਬੱਸ ਸਟੈਂਡ ਦੇ ਕੋਲ ਕਿੰਗ ਹੋਟਲ ਦੀ ਬੈਕ ਸਾਈਡ ਤੇ ਲਵਲੀ ਸਟੂਡੀਓ ਦੇ ਬਿਲਕੁਲ ਸਾਹਮਣੇ ਇੱਕ ਸੌ ਚੌਂਹਠ ਨੰਬਰ ਸ਼ਾਪ ਹੈ, ਤੁਸੀਂ ਉੱਥੇ ਆ ਕੇ ਮੈਨੂੰ ਮਿਲ ਸਕਦੇ ਹੋ ਗਰਾਊਂਡ ਫਲੋਰ ਤੇ। ਆਉਣ ਤੋਂ ਪਹਿਲਾਂ ਸਮਾਂ ਜ਼ਰੂਰ ਲੈ ਲਿਓ ਤੁਸੀਂ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਇਹ ਨੁਸਖਾ ਫਾਰਮੂਲਾ ਹੈ ਜ਼ੀਰੇ ਤੇ ਅਮਰੂਦ ਦੇ ਪੱਤਿਆਂ ਦੇ ਸੁਮੇਲ ਦੇ ਨਾਲ ਬਣਾਇਆ ਹੈ, ਔਰ ਡਾਕਟਰ ਸਾਹਿਬ ਦਾ ਕਹਿਣਾ ਬੜੀ ਛੇਤੀ ਇਸ ਦੇ ਨਾਲ ਕਾਫੀ ਜ਼ਿਆਦਾ ਫਰਕ ਹੈਗਾ ਵਾਈਟ ਡਿਸਚਾਰਜ ਦੇ ਵਿੱਚ, ਲਕੋਰੀਏ ਦੇ ਵਿੱਚ ਸਾਡੀਆਂ ਭੈਣਾਂ ਨੂੰ ਮਿਲ ਸਕਦਾ। ਫਿਲਹਾਲ ਇਹ ਵੀਡੀਓ ਉਹਨਾਂ ਭੈਣਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਦਿੱਕਤ ਪਰੇਸ਼ਾਨੀ ਬੜੇ ਲੰਮੇ ਸਮੇਂ ਤੋਂ ਹੈ, ਔਰ ਜਿਹੜੀਆਂ ਭੈਣਾਂ ਆਪਣੀ ਪ੍ਰੋਬਲਮ, ਆਪਣੀ ਜਿਹੜੀ ਸਮੱਸਿਆ ਹੈਗੀ ਹੈ ਵੈਜੀ ਨਾਲ ਗੱਲਬਾਤ ਕਰਕੇ ਹੱਲ ਚਾਹੁੰਦੇ ਨੇ, ਤਾਂ ਉਹਨਾਂ ਕੋਲ ਵੀ ਇਸ ਚੀਜ਼ ਦਾ ਬੜਾ ਵਧੀਆ ਤਰੀਕੇ ਨਾਲ ਬਹੁਤ ਅਸੀਂ ਕਹਿ ਲਈਏ ਕਿ ਸ਼ਾਨਦਾਰ ਰਿਜ਼ਲਟ ਜਿਹੜੇ ਨੇ ਇਸ ਚੀਜ਼ ਦੇ ਵਿੱਚ ਡਾਕਟਰ ਸਾਹਿਬ ਨੇ ਲਏ ਹੋਏ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ vaid ਹਰਸ਼ਵੀਰ ਜੀ ਦਾ, ਗੋਰਿਆਂ ਦੇ vaid ਜਿਨ੍ਹਾਂ ਦੇ ਨਾਂ ਤੇ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ। ਉਹਨਾਂ ਨੂੰ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਜ਼ਰੂਰ ਅਸੀਂ ਕਹਿ ਲਈਏ ਕਿ ਇਹਨਾਂ ਕੋਲ ਪੁੱਛ ਸਕਦੇ ਹੋ, ਇਹਨਾਂ ਕੋਲ ਆਪਣਾ ਸ਼ੰਕਾ ਮਨ ਦਾ ਕੱਢ ਸਕਦੇ ਹੋ ਔਰ ਇਹਨਾਂ ਕੋਲੋਂ ਆਪਣੀ ਦਿੱਕਤ ਪਰੇਸ਼ਾਨੀ ਦਾ ਹੱਲ ਨੁਸਖਿਆਂ ਦੇ ਜ਼ਰੀਏ, ਇਹਨਾਂ ਦੇ ਫਾਰਮੂਲਿਆਂ ਦੇ ਜ਼ਰੀਏ ਲੈ ਸਕਦੇ ਹੋ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।